ਤਾਂ ਭਾਰਤ ਦੇ ਓਲੰਪਿਕ ਖਿਡਾਰੀ neeraj chopra, ਜਿਸ ਨੂੰ golden boy ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਕਿਉਂਕਿ ਉਸਨੇ ਦੇਸ਼ ਦੇ ਲਈ ਬਹੁਤ ਸਾਰੇ ਮੈਡਲ ਜਿਹੜੇ ਜਿੱਤੇ ਨੇ, ਗੋਲਡ ਮੈਡਲ ਜਿੱਤੇ ਨੇ, ਸਿਲਵਰ ਜਿੱਤੇ ਨੇ, ਲੇਕਿਨ ਅੱਜ ਕੱਲ੍ਹ ਉਹ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਸੁਰਖੀਆਂ ਦੇ ਵਿੱਚ ਕਿਉਂ ਬਣੇ ਹੋਏ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਪਹਿਲਗਾਮ ਦੇ ਵਿੱਚ 22 ਅਪ੍ਰੈਲ ਨੂੰ ਇੱਕ ਅੱਤਵਾਦੀ ਹਮਲਾ ਹੁੰਦਾ ਹੈ, ਜਿਸ ਦੇ ਵਿੱਚ 28 ਲੋਕਾਂ ਨੂੰ ਜਿਹੜਾ ਮਾਰ ਦਿੱਤਾ ਜਾਂਦਾ ਹੈ, ਸ਼ਰੇਆਮ ਜਿਹੜਾ ਗੋਲੀ ਮਾਰੀ ਜਾਂਦੀ ਹੈ। ਪਹਿਲਾਂ ਉਹਨਾਂ ਤੋਂ ਧਰਮ ਪੁੱਛਿਆ ਜਾਂਦਾ ਔਰ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਕਿ ਸ਼ੂਟ ਕਰ ਦਿੱਤਾ ਜਾਂਦਾ ਹੈ। ਤਾਂ ਹੁਣ neeraj chopra ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ, ਦੱਸ ਦਈਏ ਕਿ ਅਰਸ਼ਦ ਨਦੀਮ, ਜੋ ਕਿ pakistan ਦੇ ਜੈਵਲਿਨ ਥਰੋ ਦੇ ਖਿਡਾਰੀ ਨੇ, ਓਲੰਪਿਕ ਦੇ ਵਿੱਚ ਉਹਨਾਂ ਨੇ ਮੈਡਲ ਜਿਹੜਾ ਗੋਲਡ ਮੈਡਲ ਜਿੱਤਿਆ ਸੀ, ਤਾਂ neeraj chopra ਦੇ ਵੱਲੋਂ ਹਮਲੇ ਤੋਂ 2 ਦਿਨ ਪਹਿਲਾਂ ਉਸ ਨੂੰ ਇੱਕ ਸੱਦਾ ਜਿਹੜਾ ਦਿੱਤਾ ਗਿਆ ਸੀ ਭਾਰਤ ਆਉਣ ਦਾ, ਤਾਂ ਉਸ ਨੂੰ ਹੁਣ ਲੈ ਕੇ ਜਿਹੜਾ ਕਿ ਦੇਸ਼ ਭਗਤ ਨੇ ਜਿਹੜੇ ਭਾਰਤ ਦੇ, ਉਹਨਾਂ ਦੇ ਵੱਲੋਂ, ਲੋਕਾਂ ਦੇ ਵੱਲੋਂ ਹੁਣ neeraj chopra ਨੂੰ ਟਾਰਗੇਟ ਕੀਤਾ ਜਾ ਰਿਹਾ। ਉਸਦੇ ਪਰਿਵਾਰ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ, ਉਸਦੇ ਪਰਿਵਾਰ ਬਾਰੇ ਗਲਤ ਜਿਹੜੇ ਸ਼ਬਦ ਬੋਲੇ ਜਾ ਰਹੇ ਨੇ, ਮਾਂ ਨੂੰ ਵੀ ਗਲਤ ਬੋਲਿਆ ਜਾ ਰਿਹਾ ਹੈ। ਹਾਲਾਂਕਿ ਜਦੋਂ ਗੋਲਡ ਮੈਡਲ ਜਿੱਤੇ ਸੀ ਉਸ ਟਾਈਮ ਸਾਰਿਆਂ ਦੇ ਵਿੱਚ ਖੁਸ਼ੀ ਸੀ। ਜੇਕਰ ਦੇਖਿਆ ਜਾਵੇ ਉਹਨਾਂ ਦੀ ਦੋਸਤੀ ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਸੀ, ਉਦੋਂ ਸਾਰੇ ਖੁਸ਼ ਸੀ, ਲੇਕਿਨ ਹੁਣ ਹਮਲੇ ਤੋਂ ਬਾਅਦ neeraj chopra ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਉਸਨੇ ਅਰਸ਼ਦ ਨਦੀਮ ਨੂੰ ਜਿਹੜਾ ਸੱਦਾ ਕਿਉਂ ਭੇਜਿਆ ਸੀ, ਲੇਕਿਨ ਉਹ ਸੱਦਾ ਜਿਹੜਾ ਭੇਜਿਆ ਗਿਆ ਸੀ ਹਮਲੇ ਤੋਂ ਪਹਿਲਾਂ ਭੇਜਿਆ ਗਿਆ ਸੀ। ਅੱਜ ਦੇਸ਼ ਭਗਤੀ ਦਾ ਸਰਟੀਫਿਕੇਟ ਜਿਹੜਾ ਮੰਗਿਆ ਜਾ ਰਿਹਾ neeraj chopra ਤੋਂ, ਜਿਸ ਨੇ ਦੇਸ਼ ਦੇ ਲਈ ਜਿਹੜੇ ਗੋਲਡ ਮੈਡਲ ਜਿੱਤੇ ਨੇ, ਅੱਜ ਉਸ ਤੇ ਹੀ ਜਿਹੜਾ ਸਵਾਲ ਖੜੇ ਕੀਤੇ ਜਾ ਰਹੇ ਨੇ। ਤੇ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਦੇਸ਼ ਭਰ ਦੇ ਵਿੱਚ ਗੁੱਸੇ ਦੀ ਲਹਿਰ ਹੈ ਤੇ ਇਸ ਹਮਲੇ ਦੇ ਵਿੱਚ 26 ਸੈਲਾਨੀਆਂ ਦੀ ਜਾਨ ਚਲੀ ਗਈ ਹੈ, ਜਿਸ ਦੇ ਨਾਲ ਜਨਤਾ ਪੂਰੇ ਸਦਮੇ ਅਤੇ ਗੁੱਸੇ ਦੇ ਵਿੱਚ ਹੈ। ਅਜਿਹੇ ਸਮੇਂ pakistan ਅਤੇ ਅੱਤਵਾਦ ਪ੍ਰਤੀ ਗੁੱਸੇ ਦਾ ਮਾਹੌਲ ਬਣਨ ਦੇ ਵਿਚਕਾਰ ਐਥਲੀਟ neeraj chopra ਨੂੰ ਸੋਸ਼ਲ ਮੀਡੀਆ ਤੇ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਹਿਲਗਾਮ ਹਮਲੇ ਤੋਂ ਬਾਅਦ neeraj chopra ਨੂੰ ਲਗਾਤਾਰ ਟਰੋਲ ਕੀਤਾ ਜਾ ਰਿਹਾ ਹੈ। neeraj chopra ਅਗਲੇ ਮਹੀਨੇ ਦੀ 24 ਤਾਰੀਖ ਨੂੰ ਬੰਗਲੁਰੂ ਦੇ ਵਿੱਚ ਹੋਣ ਵਾਲੇ ਐਨਸੀ ਕਲਾਸਿਕ ਨਾਮਕ ਇੱਕ ਵਿਸ਼ਵ ਪੱਧਰੀ ਐਥਲੈਟਿਕਸ ਟੂਰਨਾਮੈਂਟ ਦੀ ਮੇਜ਼ਬਾਨੀ ਕਰ ਰਹੇ ਨੇ। ਦੁਨੀਆ ਭਰ ਦੇ ਚੋਟੀ ਦੇ ਜੈਵਲਿਨ ਥਰੋ ਐਥਲੀਟਾਂ ਨੂੰ ਇਸ ਪ੍ਰੋਗਰਾਮ ਦੇ ਲਈ ਸੱਦਾ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚ pakistan ਦੇ ਓਲੰਪਿਕ ਤਗਮਾ ਜੇਤੂ ਅਰਸ਼ਦ ਨਦੀਮ ਵੀ ਸ਼ਾਮਲ ਹਨ। ਪਰ ਪਹਿਲਗਾਮ ਹਮਲੇ ਤੋਂ ਬਾਅਦ ਦੇਸ਼ ਵਾਸੀਆਂ ਦੀਆਂ ਭਾਵਨਾਵਾਂ ਭੜਕ ਗਈਆਂ ਅਤੇ ਬਹੁਤ ਸਾਰੇ ਲੋਕਾਂ ਨੇ ਇਸ ਪਹਿਲ ਕਦਮੀ ਤੇ ਨੀਰਜ ਦੀ ਦੇਸ਼ ਭਗਤੀ ਤੇ ਸਵਾਲ ਉਠਾਉਣੇ ਸ਼ੁਰੂ ਕਰ ਦਿੱਤੇ ਨੇ। ਲਗਾਤਾਰ ਟਰੋਲਿੰਗ ਅਤੇ ਦੇਸ਼ ਭਗਤੀ ਤੇ ਸਵਾਲ ਉੱਠਣ ਤੋਂ ਬਾਅਦ neeraj chopra ਨੇ ਸੋਸ਼ਲ ਮੀਡੀਆ ਤੇ ਇੱਕ ਭਾਵੁਕ ਬਿਆਨ ਜਾਰੀ ਕੀਤਾ ਹੈ। ਉਹਨਾਂ ਨੇ ਲਿਖਿਆ, ਮੈਂ ਆਮ ਤੌਰ ਤੇ ਬਹੁਤ ਘੱਟ ਬੋਲਦਾ, ਪਰ ਜਦੋਂ ਮੇਰੇ ਦੇਸ਼ ਅਤੇ ਮੇਰੇ ਪਰਿਵਾਰ ਦੀ ਸਾਖ ਦੀ ਗੱਲ ਆਉਂਦੀ ਹੈ ਤਾਂ ਚੁੱਪ ਰਹਿਣਾ ਸੰਭਵ ਨਹੀਂ ਹੈ। ਨੀਰਜ ਨੇ ਸਪਸ਼ਟ ਕੀਤਾ ਕਿ ਉਹ ਹਮੇਸ਼ਾ ਦੇਸ਼ ਨੂੰ ਸਰਵਉੱਚ ਮੰਨਦੇ ਹਨ ਅਤੇ ਕਦੇ ਵੀ ਅਜਿਹੀ ਕੋਈ ਪਹਿਲ ਨਹੀਂ ਕਰਨਗੇ ਜੋ ਭਾਰਤ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾਏ। ਨੀਰਜ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਹੁਣ ਅਰਸ਼ਦ ਨਦੀਮ ਇਸ ਮੁਕਾਬਲੇ ਦੇ ਵਿੱਚ ਹਿੱਸਾ ਨਹੀਂ ਲੈਣਗੇ।
ਉਹਨਾਂ ਨੇ ਲਿਖਿਆ, ਪਿਛਲੇ 48 ਘੰਟਿਆਂ ਦੇ ਵਿੱਚ ਜੋ ਹਾਲਾਤ ਬਣੇ ਹਨ, ਉਹਨਾਂ ਨੂੰ ਦੇਖਦੇ ਹੋਏ ਇਸ ਸਮਾਗਮ ਦੇ ਵਿੱਚ ਅਰਸ਼ਦ ਦੇ ਸ਼ਾਮਲ ਹੋਣ ਦੀ ਕੋਈ ਸੰਭਾਵਨਾ ਨਹੀਂ ਹੈ। ਮੇਰੇ ਲਈ ਮੇਰਾ ਦੇਸ਼ ਪਹਿਲਾਂ ਆਉਂਦਾ ਹੈ। ਦੇਸ਼ ਵਾਸੀਆਂ ਦੇ ਦੁੱਖ ਪ੍ਰਤੀ ਸੰਵੇਦਨਾ ਪ੍ਰਗਟ ਕਰਦੇ ਹੋਏ ਨੀਰਜ ਨੇ ਕਿਹਾ ਕਿ ਉਹ ਵੀ ਇਸ ਹਮਲੇ ਤੋਂ ਦੇਸ਼ ਦੇ ਹਰ ਨਾਗਰਿਕ ਵਾਂਗ ਦੁਖੀ ਅਤੇ ਗੁੱਸੇ ਦੇ ਵਿੱਚ ਨੇ, ਲੇਕਿਨ ਮੇਰੇ ਪਰਿਵਾਰ ਨੂੰ ਟਾਰਗੇਟ ਨਾ ਕੀਤਾ ਜਾਵੇ, ਮੈਂ ਕੁਝ ਗਲਤ ਨਹੀਂ ਕੀਤਾ।